ਏ ਬੰਦੇ ਹੈ ਸ਼ਾਂਤੀ ਲੱਭਣੀ ਹੈ ਕਬਰਿਸਤਾਨ ਦੇ ਚਲਾ ਜਾ ਸ਼ਾਂਤੀ ਹੈ ਸੁਕੂਨ ਹੈ ਜੀਵਦਾ ਜਾਗਦਾ ਮਨੁੱਖ ਤੇ ਸਮੱਸਿਆਵਾਂ ਜੀਵਦਾ ਹੈ ਜਿਹੜੀ ਬੀੜੀ ਸਾਗਰ ਦੇ ਚ ਹੈ ਉਹਦੇ ਨਾਲ ਤੇ ਲਹਿਰਾਂ ਟਕਰਾਂਦੀਆਂ ਨੇ ਲਹਿਰਾਂ ਤੇ ਹੋਣਗੀਆਂ ਜੋ ਸੰਸਾਰ ਸਾਗਰ ਦੇ ਚ ਹੈ ਜ਼ਿੰਦਗੀ ਦੀ ਨੌਕਾ ਉਹਦੇ ਨਾਲ ਕੋਈ ਨਾ ਕੋਈ ਸਮੱਸਿਆ ਦੇ ਟਕਰਾਏਗੀ ਕੋਈ ਨਾ ਕੋਈ ਸਮੱਸਿਆ ਤੇ ਹੋਵੇਗੀ ਹਰ ਇੱਕ ਵਖਰੀ ਕੋਈ ਮਰਕ ਕਬੂਲ ਕਰੇ ਚਾਹੇ ਨਾ ਕਬੂਲ ਕਰੇ ਹਰ ਇੱਕ ਦੀ ਸਮੱਸਿਆ ਹੈ ਸਮੱਸਿਆ ਤੋਂ ਰਹਿਤ ਕੋਈ ਵੀ ਨਹੀਂ ਹੈ ਹਰ ਇੱਕ ਦੇ ਹਿਰਦੇ ਸਵਾਲਾਂ ਨਾਲ ਭਰੇ ਹੋਏ ਨੇ ਔਰ ਇੰਜ ਕਹਿ ਲਈ ਹਰ ਬੰਦਾ ਸਵਾਲੀ ਹੈ ਹਰ ਬੰਦਾ ਦੁਖੀ ਹੈ ਗਣਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤੇ ਸਾਫ਼ ਕਹਿਣਾ ਪਿਆ ਬਾਲੀ ਰੋਵੇ ਨਾਏ ਭਤਾਰ ਨਾ ਨਿਕ ਦੁਖੀਆ ਸਭ ਸੰਸਾਰ